ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਮੈਂ ਬਣਾ ਰਹੀ ਹਾਂ ਪੂਰੀ, ਤੇ ਉਹ ਵੀ ਭੰਡਾਰੇ ਵਾਲੀ। ਤੇ ਜਦੋਂ ਆਪਾਂ ਘਰ 'ਚ ਪੂਰੀ ਬਣਾਉਂਦੇ ਹਾਂ ਨਾ, ਤਾਂ ਉਹ ਸੌਫਟ ਬਣਦੀ ਆ ਤੇ ਉਹਦਾ ਟੇਸਟ ਅਲੱਗ ਹੁੰਦਾ, ਬਟ ਜੋ ਭੰਡਾਰੇ ਦੀ ਪੂਰੀ ਖਾਂਦੇ ਆਪਾਂ ਨਾ, ਉਹ ਬਹੁਤ ਹੀ ਟੇਸਟੀ ਹੁੰਦੀ ਆ। ਤੇ ਉਹ ਕਿਵੇਂ ਬਣਾਉਂਦੇ ਆ, ਉਹ ਤੁਹਾਨੂੰ ਟ੍ਰਿਕ ਦੱਸਾਂਗੀ। ਤਾਂ ਦੇਖੋ, ਸਭ ਤੋਂ ਪਹਿਲਾਂ ਮੈਂ ਇੱਕ ਕਟੋਰੀ ਲਿੱਤੀ ਹੈ ਸੂਜੀ ਦੀ, ਤੇ ਇਸ ਨੂੰ ਅਸੀਂ ਭਿਉਂ ਕੇ ਰੱਖ ਦਾਂਗੇ ਅੱਧੇ ਘੰਟੇ ਲਈ। ਤੇ ਇਹਦੇ ਵਿੱਚ ਪਾਣੀ ਪਾ ਕੇ ਤੇ ਇਸ ਨੂੰ ਭਿਉਂ ਕੇ ਰੱਖ ਦਿੰਨੇ ਆ। ਤੇ ਲਓ ਜੀ, ਤਾਂ ਜਦ ਤੱਕ ਇਹ ਹੁੰਦੀ ਹੈ ਸੂਜੀ, ਤਾਂ ਤਦ ਤੱਕ ਮੈਂ ਇੱਧਰ ਚਨੇ ਬਣਾ ਲੈਂਦੀ ਆ। ਤੇ ਚਨਿਆਂ ਦੀ ਰੈਸਪੀ ਮੈਂ ਸ਼ੇਅਰ ਕੀਤੀ ਹੋਈ ਆ, ਇਸ ਕਰਕੇ ਚਨਿਆਂ ਦੀ ਰੈਸਪੀ ਨਹੀਂ ਮੈਂ ਸ਼ੇਅਰ ਕਰਾਂਗੀ ਕਿਉਂਕਿ ਮੈਂ ਪਹਿਲੇ ਕੀਤੀ ਹੋਈ ਆ। ਲਓ ਜੀ, ਇਸ ਤਰ੍ਹਾਂ ਇਹਦੇ ਵਿੱਚ ਪਾਣੀ ਪਾ ਕੇ ਤੇ ਇਸ ਨੂੰ ਅੱਧਾ ਘੰਟੇ ਲਈ ਇਸ ਤਰ੍ਹਾਂ ਭਿਉਂ ਕੇ ਦਾ ਰੱਖ ਦਿਓ, ਤੇ ਜਦ ਤੱਕ ਇਹ ਸੂਜੀ ਫੁੱਲੇਗੀ। ਤਾਂ ਚਲੋ ਜੀ, ਮੈਂ ਚਨੇ ਬਣਾ ਲੈਂਦੀ ਹਾਂ, ਤਾਂ ਮਿਲਦੇ ਆ ਤੁਹਾਨੂੰ ਅੱਧੇ ਘੰਟੇ ਬਾਅਦ। ਸੋ ਗਾਇਜ਼, ਲਓ ਜੀ, ਇੱਧਰ ਲਿਆ ਮੈਂ ਦੋ ਕਟੋਰੀ ਆਟੇ ਦੀ, ਤੇ ਕਿਉਂਕਿ ਮੈਂ ਇੱਕ ਕਟੋਰੀ ਭਿਓਈ ਸੀਗੀ ਸੂਜੀ ਦੀ, ਇਸ ਲਈ ਦੋ ਲੈ ਲਈਆਂ ਨੇ ਆਟੇ ਦੀਆਂ। ਇਹਦੇ ਵਿੱਚ ਪਾਵਾਂਗੇ ਨਮਕ, ਤੇ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਥੋੜੀ ਜਿਹੀ ਅਜਵਾਇਣ, ਇਹਦੇ ਨਾਲ ਪਚ ਜਾਂਦਾ ਹੈ। ਲਓ ਜੀ, ਥੋੜੀ ਜਿਹੀ ਪਾ ਦਾਂਗੇ ਅਜਵਾਇਣ। ਤੇ ਹੁਣ ਇਹਦੇ ਵਿੱਚ ਪਾਵਾਂਗੀ ਮੈਂ ਜੋ ਕਿ ਸੂਜੀ ਭਿਉਂ ਕੇ ਰੱਖੀ ਹੋਈ ਸੀ, ਦੇਖੋ ਫੁੱਲ ਚੁੱਕੀ ਆ। ਲਓ ਜੀ, ਇਸ ਨੂੰ ਇਹਦੇ ਵਿੱਚ ਪਾ ਕੇ ਇਹਦਾ ਆਟਾ ਗੁੰਨ ਲਾਂਗੇ। ਸੋ ਗਾਇਜ਼, ਹੁਣ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਇਹਦੇ ਨਾਲ ਸੂਜੀ ਜੋ ਭਿਓਈ ਸੀ ਨਾ ਪਾਣੀ ਦੇ ਵਿੱਚ, ਤੇ ਉਹਦੇ ਨਾਲ ਹੀ ਇਹ ਆਟਾ ਗੁੰਨਣਾ ਆ। ਤੇ ਲਓ ਜੀ, ਤੁਸੀਂ ਬਣੇ ਰਹੋ ਮੇਰੇ ਨਾਲ, ਤਾਂ ਤੁਹਾਨੂੰ ਮੈਂ ਬਣਾ ਕੇ ਦਿਖਾਵਾਂਗੀ ਅੱਜ ਭੰਡਾਰੇ ਵਾਲੀ ਪੂਰੀ। ਬਹੁਤ ਹੀ ਟੇਸਟੀ ਬਣਦੀ ਆ, ਮੈਨੂੰ ਬਹੁਤ ਪਸੰਦ ਆ ਉਹ ਵਾਲੀ ਪੂਰੀ। ਤੇ ਲਓ ਜੀ, ਇਹ ਟ੍ਰਿਕ ਇਹੀ ਆ ਕਿ ਇਹਦੇ ਵਿੱਚ ਸੂਜੀ ਪਾਉਂਦੇ ਆ ਔਰ ਇਹਨੂੰ ਆਟੇ ਨੂੰ ਟਾਈਟ ਗੁੰਨਦੇ ਆ, ਇਸ ਕਰਕੇ ਉਹ ਵਾਲੀਆਂ ਪੂਰੀਆਂ ਜ਼ਿਆਦਾ ਵਧੀਆ ਹੁੰਦੀਆਂ, ਤੇ ਜਿਹੜੀ ਆਪਾਂ ਘਰ 'ਚ ਬਣਾਉਂਦੇ ਆ ਉਹ ਜ਼ਿਆਦਾ ਸੌਫਟ ਹੋ ਜਾਂਦੀ ਆ, ਕਿਉਂਕਿ ਆਪਾਂ ਇਕੱਲਾ ਆਟਾ ਗੁੰਨ ਕੇ ਹੀ ਪੂਰੀ ਬਣਾ ਲੈਂਦੇ ਹਾਂ ਨਾ, ਇਸ ਕਰਕੇ। ਸੋ ਲਓ ਜੀ, ਤੁਸੀਂ ਬਣੇ ਰਹੋ ਮੇਰੇ ਨਾਲ। ਸੋ ਗਾਇਜ਼, ਲਓ ਜੀ, ਆਟਾ ਤਿਆਰ ਆ, ਤੇ ਹੁਣ ਮੈਂ ਇਹਦੇ ਪੇੜੇ ਬਣਾ ਕੇ ਤਾਂ ਪੂੜੀਆਂ ਵੇਲਾਂਗੀ। ਤੇ ਚਲੋ ਜੀ, ਬਣੇ ਰਹੋ ਤੁਸੀਂ ਮੇਰੇ ਨਾਲ। ਲਓ ਜੀ, ਇੱਧਰ ਸਾਰੀਆਂ ਪੂੜੀਆਂ ਮੈਂ ਵੇਲ ਲਈਆਂ ਆ, ਤੇ ਨਾਲ ਹੀ ਮੈਂ ਇੱਧਰ ਰਿਫਾਈਨਡ ਆਇਲ ਗਰਮ ਕਰਨਾ ਰੱਖਿਆ ਆ। ਤੇ ਦੇਖਦੇ ਹਾਂ ਚੈੱਕ, ਥੋੜਾ ਹਲੇ ਥੋੜਾ ਬਾਕੀ ਆ। ਤਾਂ ਚਲੋ ਜੀ, ਤਦ ਤੱਕ ਮੈਂ ਤੁਹਾਨੂੰ ਦਿਖਾਵਾਂਗੀ ਮੈਂ ਕਿ ਬਣਾਏ ਨੇ ਚਨੇ। ਸੋ ਲਓ ਜੀ, ਕਾਲੇ ਚਨੇ ਬਣਾਏ ਆ, ਵਾਈਟ ਵਾਲੇ ਨਹੀਂ ਹੈਗੇ। ਤੇ ਚਲੋ ਜੀ, ਹੁਣ ਮੈਂ ਬਣਾਵਾਂਗੀ ਪੂਰੀਆਂ, ਕਿਉਂਕਿ ਬੇਟੇ ਦੀ ਡਿਮਾਂਡ ਆ, ਤੇ ਕਹਿ ਰਿਹਾ ਸੀ ਕਿ ਸਕੂਲ ਤੋਂ ਆਉਣ ਤੋਂ ਪਹਿਲਾਂ ਮੋਮ ਮੇਰੇ ਲਈ ਪੂਰੀਆਂ ਬਣਾ ਕੇ ਰੱਖਿਓ। ਸੋ ਇਸ ਲਈ ਮੈਂ ਉਹਦੇ ਲਈ ਬਣਾ ਰਹੀ ਹਾਂ ਪੂਰੀ ਔਰ ਚਨੇ।
ਸੋ ਗਾਇਜ਼, ਲਓ ਜੀ, ਹੁਣ ਪੂਰੀਆਂ ਬਣਾ ਲੈਂਦੇ ਆ। ਤੇ ਮੈਂ ਤੁਹਾਨੂੰ ਕੁਝ ਦੱਸਣਾ ਵੀ ਚਾਹੁੰਦੀ ਆ, ਕਿਉਂਕਿ ਕੱਲ੍ਹ ਮੈਂ ਨਾ ਮੰਡੀ ਗਈ ਤੇ ਉੱਥੇ ਮੈਂ ਦੇਖਿਆ ਕਿ ਬਹੁਤ ਸਾਰੇ ਨਾ ਗਲੇ ਹੋਏ ਟਮਾਟਰ ਸੀਗੇ, ਤਾਂ ਮੈਂ ਸਬਜ਼ੀ ਵਾਲੇ ਨੂੰ ਕਹਿ ਰਹੀ ਸੀ ਕਿ ਇਹ ਗਲੇ ਹੋਏ ਕਿਉਂ ਰੱਖੇ ਆ, ਤਾਂ ਉਹ ਮੈਨੂੰ ਕਹਿ ਰਿਹਾ ਕਿ ਇਹ ਦੋ ਮਿੰਟ ਦੇ ਵਿੱਚ ਵਿਕ ਜਾਣੇ ਆ ਔਰ ਵਿਕਣੇ ਵੀ ਮਹਿੰਗੇ। ਤੇ ਮੈਂ ਜਦ ਮੇਰੇ ਖੜ੍ਹੇ ਖੜ੍ਹੇ ਹੀ ਨਾ ਕੋਈ ਆਇਆ ਔਰ ਉਹ ਪੂਰਾ, ਮਤਲਬ ਪੂਰਾ ਦੇ ਪੂਰੇ ਨਾ ਮੇਰੇ ਖਿਆਲ ਨਾਲ ਦਸ ਬਾਰਾਂ ਕਿਲੋ ਟਮਾਟਰ ਹੋਣੇ ਆ, ਉਹ ਵੀ ਗਲੇ ਹੋਏ, ਤਾਂ ਉਹ ਲੈ ਗਿਆ। ਤੇ ਮੈਂ ਉਹਨੂੰ ਮੈਂ ਕਿਹਾ ਕਿ ਇੰਨੇ ਕੀ ਕਰਨੇ? ਕਹਿੰਦਾ ਇਹ ਨਾ ਇਹ ਤੁਸੀਂ ਜੋ ਬਾਹਰ ਰੈਸਟੋਰੈਂਟ 'ਚ ਖਾਂਦੇ ਆ ਬੜੇ ਸਵਾਦ ਲਗਾ ਲਗਾ ਕੇ, ਤੇ ਉਹਨਾਂ ਨੇ ਇਹੀ ਗ੍ਰਾਈਂਡ ਕਰਕੇ ਤੇ ਤੁਹਾਨੂੰ ਸਬਜ਼ੀਆਂ ਬਣਾ ਕੇ ਖਵਾ ਦੇਣੀਆਂ ਆ। ਤੇ ਮੈਨੂੰ ਬਹੁਤ ਹੀ ਨਾ ਬਹੁਤ ਜ਼ਿਆਦਾ ਡਰਟੀ ਲੱਗਿਆ, ਮੈਨੂੰ ਇੰਨਾ ਜ਼ਿਆਦਾ ਗੁੱਸਾ ਆਇਆ ਕਿ ਨਹੀਂ, ਇਸ ਤਰ੍ਹਾਂ ਚਾਹੀਦਾ ਨਹੀਂ ਹੈ ਨਾ। ਆਪਾਂ ਕਿੰਨੇ ਮਜ਼ੇ ਦੇ ਨਾਲ ਖਾਂਦੇ ਹਾਂ ਜਾ ਕੇ, ਅਤੇ ਕਿੰਨਾ ਆਪਾਂ ਪੂਰਾ ਪੇ ਕਰਦੇ ਹਾਂ ਜੋ ਵੀ ਉਹਨਾਂ ਨੇ ਆਪਣਾ ਰੱਖਿਆ ਹੋਇਆ ਹੁੰਦਾ ਪ੍ਰਾਈਜ਼, ਅਤੇ ਉਹ ਲੋਕ ਸਾਡੇ ਨਾਲ ਇਸ ਤਰ੍ਹਾਂ ਕਰਦੇ ਤਾਂ ਕਿੰਨਾ ਇਸ ਤਰ੍ਹਾਂ ਬੁਰਾ ਲੱਗਦਾ ਹੈ ਨਾ। ਤਾਂ ਸੋ ਅੱਜ ਕੱਲ੍ਹ ਬਰਸਾਤ ਚੱਲ ਰਹੀ ਹੈ, ਤਾਂ ਤੁਸੀਂ ਬਰਸਾਤ ਦੇ ਵਿੱਚ ਘਰ ਹੀ ਬਣਾ ਕੇ ਚੀਜ਼ ਖਾਓ, ਜੋ ਵੀ ਖਾਣਾ ਹੈ, ਬਾਹਰ ਦਾ ਨਾ ਖਾਓ, ਕਿਉਂਕਿ ਬਾਹਰ ਦਾ ਬਹੁਤ ਬੇਕਾਰ ਆ ਇਸ ਟਾਈਮ ਤਾਂ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਕੀੜੇ, ਸਬਜ਼ੀਆਂ ਵਗੈਰਾ ਕੁਛ ਦੇਖਦੇ ਨਹੀਂ ਹੈਗੇ, ਐਵੇਂ ਹੀ ਬਣਾ ਦਿੰਦੇ ਆ, ਕੋਈ ਚੈੱਕ ਨਹੀਂ ਕਰਦੇ ਸਬਜ਼ੀ ਨੂੰ। ਸੋ ਇਸ ਕਰਕੇ ਤੁਸੀਂ ਘਰ ਬਣਾ ਕੇ ਖਾਓ। ਤਾਂ ਮੈਂ ਬੇਟੇ ਨੂੰ ਇਸੇ ਤਰ੍ਹਾਂ ਘਰ ਹੀ ਬਣਾ ਕੇ ਦਿੰਦੀ ਹਾਂ। ਤਾਂ ਦੇਖੋ ਜੀ, ਖਸਤਾ ਪੂਰੀ, ਤੇ ਇਸੇ ਤਰ੍ਹਾਂ ਮੈਂ ਸਾਰੀਆਂ ਪੂਰੀਆਂ ਬਣਾਵਾਂਗੀ। ਤੇ ਬੇਟੇ ਨੂੰ ਵੀ ਨਾਲ ਲੈ ਕੇ ਗਈ ਸੀ ਮੰਡੀ, ਉਹਨੂੰ ਵੀ ਮੈਂ ਦਿਖਾ ਰਹੀ ਸੀ, ਮੈਂ ਕਿਹਾ ਦੇਖ ਲੈ ਕੀ ਕਹਿ ਰਹੇ ਨੇ। ਤੇ ਫਿਰ ਕਹਿੰਦਾ ਮੋਮ ਨਹੀਂ, ਮੈਂ ਵੀ ਤੁਸੀਂ ਘਰੇ ਹੀ ਬਣਾਓ, ਮੈਂ ਘਰੇ ਹੀ ਖਾ ਲਾਂਗਾ। ਪਹਿਲਾਂ ਕਹਿ ਰਿਹਾ ਸੀ ਕਿ ਬਾਹਰ ਖਾਣਾ, ਤੇ ਚਲੋ ਸਰਦੀ ਹੋਵੇ ਤਾਂ ਚਲੋ ਬਾਹਰ ਖਵਾ ਦਿਓ, ਕਿਉਂਕਿ ਸਰਦੀਆਂ ਦੇ ਵਿੱਚ ਫਰੈਸ਼ ਫਰੈਸ਼ ਹਰ ਇੱਕ ਚੀਜ਼ ਹੁੰਦੀ ਹੈ, ਬਟ ਗਰਮੀ ਦੇ ਵਿੱਚ ਤੁਸੀਂ ਘਰ ਬਣਾ ਕੇ ਖਾਓ। ਤੇ ਕਿਉਂਕਿ ਬਾਹਰ ਦਾ ਆਇਲ ਪਤਾ ਨਹੀਂ ਉਹ ਰਿਫਾਈਨਡ ਆਇਲ ਕਿਵੇਂ ਦਾ ਯੂਜ਼ ਕਰਦੇ ਆ, ਘਰ 'ਚ ਤਾਂ ਸਾਨੂੰ ਪਤਾ ਹੁੰਦਾ ਕਿ ਅਸੀਂ ਐਵੇਂ ਦਾ ਮਤਲਬ ਯੂਜ਼ ਕਰਦੇ ਹਾਂ, ਇਹ ਵਾਲਾ ਵਧੀਆ ਵਾਲਾ। ਸੋ ਲਓ ਜੀ, ਇੱਧਰ ਪੂਰੀਆਂ ਸਾਡੀਆਂ ਬਣ ਜਣ ਚੁੱਕੀਆਂ ਨੇ, ਤੇ ਦੇਖੋ ਦੋ ਪੂਰੀਆਂ ਬਣੀਆਂ ਨੇ, ਬਾਕੀ ਮੈਂ ਸਾਰੀਆਂ ਬਣਾ ਕੇ ਤੁਹਾਨੂੰ ਦਿਖਾਵਾਂਗੀ ਤੇ ਫਿਰ ਨਾਲ ਹੀ ਤੁਹਾਨੂੰ ਪਲੇਟ ਤਿਆਰ ਕਰਕੇ ਦਿਖਾਵਾਂਗੀ ਕਿਵੇਂ ਕਰਨੀ ਹੈ। ਇੱਦਾਂ ਦੀ ਪਲੇਟ ਤਿਆਰ ਕਰੋ ਕਿ ਜੋ ਵੀ ਦੇਖਣ ਵਾਲਾ ਦੇਖ ਕੇ ਕਵੇ ਵਾਓ ਔਰ ਖੁਸ਼ ਹੋ ਜਾਏ, ਹੈ ਨਾ। ਸੋ ਮੈਨੂੰ ਘਰ 'ਚ ਖਾਣਾ ਬਣਾਉਣਾ ਬਹੁਤ ਵਧੀਆ ਲੱਗਦਾ, ਕਿਸੇ ਨੂੰ ਖਵਾਉਣਾ ਤਾਂ ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਕਈ ਲੋਕ ਬੜੇ ਲੇਜ਼ੀ ਹੁੰਦੇ ਖਾਣੇ ਲਈ, ਬਟ ਮੈਂ ਖਾਣੇ ਲਈ ਨਹੀਂ ਹੁੰਦੀ ਹੈਗੀ। ਬਾਕੀ ਸਾਫ਼ ਸਫਾਈ ਹੋਰ ਕੋਈ ਕੰਮ ਹੋਵੇ ਨਾ, ਉਹਦੇ ਲਈ ਮੈਨੂੰ ਬਹੁਤ ਗੁੱਸਾ ਆਉਂਦਾ। ਖਾਣਾ ਮੇਰੇ ਤੋਂ ਜਿੰਨਾ ਮਰਜ਼ੀ ਬਣਵਾ ਲਓ। ਸੋ ਖਾਣਾ ਅਗਰ ਕੋਈ ਖਾਂਦਾ ਹੈ, ਖੁਸ਼ ਹੁੰਦਾ ਹੈ ਔਰ ਮੈਨੂੰ ਕੋਈ ਤਾਰੀਫ ਕਰਦਾ ਤਾਂ ਮੈਨੂੰ ਬਹੁਤ ਵਧੀਆ ਲੱਗਦਾ ਹੈ। ਜੀ ਸਾਡੀਆਂ ਸਾਰੀਆਂ ਪੂਰੀਆਂ ਬਣ ਕੇ ਰੈਡੀ ਨੇ, ਤੇ ਹੁਣ ਮੈਂ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੀ ਪਲੇਟ। ਲਓ ਜੀ, ਪਲੇਟ ਕਰਦੇ ਹਾਂ ਰੈਡੀ, ਤੇ ਸਭ ਤੋਂ ਪਹਿਲਾਂ ਲਾਵਾਂਗੇ ਬੂੰਦੀ ਵਾਲਾ ਰਾਇਤਾ।
ਉਸ ਤੋਂ ਬਾਅਦ ਲਵਾਂਗੇ ਸੈਲਡ। ਨਾਲ ਹੀ ਲੈ ਲਾਂਗੇ ਜੀ ਅਚਾਰ, ਹਰੀ ਮਿਰਚ ਔਰ ਨਾਲ ਲਵਾਂਗੇ ਚਨੇ ਕਾਲੇ ਵਾਲੇ। ਵਾਈਟ ਵਾਲੇ ਨਹੀਂ ਬਣਾਏ ਸੀ ਮੈਂ, ਕਾਲੇ ਬਣਾਏ ਸੀ। ਤੇ ਵਿੱਚ ਆਲੂ ਵੀ ਪਾਏ ਨੇ, ਕਿਉਂਕਿ ਬੇਟੇ ਨੂੰ ਆਲੂਆਂ ਤੋਂ ਬਿਨਾਂ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ ਹੈਗੀ। ਹਰ ਇੱਕ ਚੀਜ਼ ਦੇ ਵਿੱਚ ਉਹਨੂੰ ਆਲੂ ਜ਼ਰੂਰੀ ਚਾਹੀਦੇ ਨੇ। ਤੇ ਇੱਧਰ ਰੱਖਾਂਗੀ ਮੈਂ ਕੁਝ ਮਿੱਠੇ ਲਈ। ਲਓ ਜੀ, ਤੇ ਇੱਧਰ ਰੱਖ ਲੈਂਦੇ ਆ ਜੀ ਪੂਰੀ। ਤੇ ਪਲੇਟ ਸਾਡੀ ਰੈਡੀ ਆ। ਕਿਸ ਕਿਸ ਨੇ ਖਾਣਾ ਹੈ, ਜਲਦੀ ਜਲਦੀ ਆ ਜਾਓ। ਤੇ ਬੇਟਾ ਤਾਂ ਹੁਣ ਬਹੁਤ ਖੁਸ਼ ਹੋਏਗਾ ਖਾ ਕੇ, ਕਿਉਂਕਿ ਉਹਨੂੰ ਬਹੁਤ ਮਨ ਸੀਗਾ ਕਿ ਮੈਂ ਪੂਰੀ ਔਰ ਚਨੇ ਖਾਵਾਂ। ਤੇ ਲਓ ਜੀ, ਸਾਡੀ ਪਲੇਟ ਰੈਡੀ ਆ। ਤੇ ਕਿਸ ਕਿਸ ਨੇ ਖਾਣਾ, ਜਲਦੀ ਆ ਜਾਓ। ਔਰ ਲਓ ਜੀ, ਕਿਸ ਕਿਸ ਦੇ ਮੂੰਹ 'ਚ ਪਾਣੀ ਆ ਰਿਹਾ, ਜਲਦੀ ਜਲਦੀ ਦੱਸੋ। ਤੇ ਲਓ, ਜਿਸ ਜਿਸ ਨੇ ਵੀ ਖਾਣਾ, ਜਲਦੀ ਆ ਜਾਓ। ਔਰ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ। ਔਰ ਜੋ ਵੀ ਮੇਰੇ ਚੈਨਲ ਤੇ ਨਏ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮੈਂਗੋ ਵੀ ਘਰ ਦਾ, ਹਰ ਇੱਕ ਚੀਜ਼ ਘਰ ਦੀ ਬਣੀ ਹੋਈ ਆ ਔਰ ਕੋਈ ਵੀ ਇਹਦੇ ਵਿੱਚ ਬਾਹਰ ਦਾ ਕੁਝ ਨਹੀਂ ਹੈਗਾ। ਤੇ ਕਿਸ ਨੇ ਖਾਣਾ ਆ, ਹਰ ਇੱਕ ਨੂੰ ਪਚੇਗਾ, ਇਹ ਨਹੀਂ ਹੈ ਕਿ ਕਿਸੇ ਨੂੰ ਨਹੀਂ ਪਚੂਗੀ ਇਹ ਪੂਰੀ। ਸੋ ਜਿਸ ਨੇ ਵੀ ਖਾਣਾ, ਜਲਦੀ ਆ ਜਾਓ। ਔਰ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਜ਼ਰੂਰ ਦੱਸਣਾ। ਔਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਔਰ ਫੁੱਲ ਵਾਚ ਕਰਿਆ ਕਰੋ ਵੀਡੀਓ। ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.